ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਸੰਦੀਪ ਸਿੰਘ ਦੇ ਕੋਲ। ਅੱਜ 9 ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਸਕਦੇ ਹੋ ਦੋਸਤੋ, ਬਿਲਕੁਲ 4:30 ਵਜੇ ਦਾ ਸਮਾਂ ਹੈਗਾ, 4 ਵਜੇ ਦਾ ਸਮਾਂ ਦੋਸਤੋ ਸ਼ਾਮ ਦਾ। ਐਨੀਮਲ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ, ਤਿੰਨ ਵਹਿੜਾਂ ਨੇ, ਠੀਕ ਹੈ। ਸੂਈਆਂ ਸਵਾਈਆਂ ਵੀ ਆ, ਗੱਭਣ ਵੀ ਆ। ਪੂਰੀ ਡਿਟੇਲ ਜਿਹੜੀ ਆ ਦੋਸਤੋ ਵੀਰ ਸੰਦੀਪ ਦੇ ਨਾਲ ਆਪਾਂ ਪੂਰੀ ਗੱਲਬਾਤ ਕਰ ਲਾਂਗੇ ਹਰ ਵਾਰ ਦੀ ਤਰ੍ਹਾਂ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰਨੀ ਆ, ਠੀਕ ਆ। ਆਓ ਲੈਂਦੇ ਆ ਜਾਣਕਾਰੀ ਵੀਰ ਸੰਦੀਪ ਸਿੰਘ ਤੋਂ। ਸੰਦੀਪ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਚੱਲੀ ਜਾਂਦੇ ਕੰਮ ਕਾਰ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ ਜੀ।
ਠੀਕ ਆ, ਠੀਕ ਆ। ਅੱਛਾ ਸੰਦੀਪ ਭਾਈ, ਕੀ ਤਿੰਨ ਪਸ਼ੂ ਆਪਣੇ ਕੋਲ ਅੱਜ?
ਸੰਧੂ ਸਾਹਿਬ, ਪਸ਼ੂ ਤੇ ਆਪਣੇ ਕੋਲ 8 ਹੀ ਅੱਜ, ਤੇ ਜਿਹੜੇ ਤਿੰਨ ਸਵੇਰੇ ਵੇਚੇ ਸੀ ਤੇ ਦੋ ਆਪਣੇ ਕੋਲ ਅਜੇ ਕੋਲ ਬੱਝੇ ਆ, ਉਹ ਵੀ ਸੇਲ ਹੋਏ ਆ।
ਹਾਂ, ਹਾਂਜੀ,
ਫਿਲਹਾਲ ਆਪਣੇ ਕੋਲ ਤਿੰਨ ਹੀ ਪਸ਼ੂ ਆ ਜੀ।
ਆ ਦੋ ਉਹ ਬੜਾ ਵੇਗੀਆਂ, ਬਾਕੀ ਤੇ ਜਿਹੜੀਆਂ।
ਉਹ ਵੀ ਵਿਕੀਆਂ ਹਾਂਜੀ। ਫਿਲਹਾਲ ਇੱਕ ਜਰਸੀ ਸੂਈ ਆ ਜੀ, ਤੇ ਇੱਕ ਆ ਵੱਡੀ ਵਹਿੜ ਆ, ਤੇ ਇੱਕ ਉਹ ਗੱਭਣਿਆ, ਦੋ ਗੱਭਣਾਂ ਜਾਂ ਜੀ, ਇੱਕ ਸੂਈ ਹੈ ਜੀ।
ਹਾਂਜੀ ਹਾਂਜੀ। ਆਹ ਜਰਸੀ ਸੂਈ ਹੈ।
ਹਾਂਜੀ, ਜਰਸੀ ਸੂਈ ਆ ਜੀ।
ਲਓ ਜੀ, ਇਹ ਜਰਸੀ ਬਰੀਡ ਦੇ ਵਿੱਚ ਦੋਸਤੋ ਬਿਲਕੁਲ ਵੈੜ।
4-5 ਘੰਟੇ ਹੋਏ ਸੂਈ ਨੂੰ, ਜੇਰ ਜਾਰ ਪੈ ਗਈ ਸੰਧੂ ਸਾਹਿਬ ਇਹਦੀ, ਪ੍ਰੋਪਰ ਆਪਣੇ ਕੋਲ ਵੀਡੀਓ ਵੀ ਉਹਦੀ ਹੈਗੀ ਆ।
ਠੀਕ ਆ, ਠੀਕ ਆ।
ਹਾਂਜੀ, ਜੇਰ ਦੀ।
ਤੇ ਸਟਾਰਟ ਵੀ ਮੈਂ ਨਾ ਵੀ ਇੱਥੋਂ ਕਰ ਲਈਏ ਫਿਰ।
ਇੱਥੋਂ ਕਰ ਲਓ ਜੀ।
ਲਿਓ ਜੀ। ਸੋ ਇੱਕ ਬਹੁਤ ਵਧੀਆ ਦੋਸਤੋ ਬਿਲਕੁਲ ਆਹ ਤੁਸੀਂ ਬਰੀਡ ਦੇ ਵਿੱਚ ਵੇਖ ਰਹੇ ਜੇ ਵੈੜ। ਸੋ ਹੈਵੀ ਅਡਰ ਕੁਆਲਿਟੀ ਵਾਲੀ ਆ ਬਿਲਕੁਲ। ਇਹਦੀ ਵੀ ਆਪਾਂ ਜਾਣਕਾਰੀ ਆ ਸ਼ੇਅਰ ਕਰ ਦਿਆਂਗੇ ਤੁਹਾਡੇ ਨਾਲ। ਸੋ ਵੀਡੀਓ ਦੇ ਨਾਲ ਐਂਡ ਤੱਕ, ਅੰਤ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਸਮਝ ਵਿੱਚ ਆ ਸਕੇ, ਠੀਕ ਆ। ਲੈ ਵੀ ਸੰਦੀਪ ਭਾਈ, ਦੱਸਿਓ ਇਹਦੇ ਬਾਰੇ ਕੀ ਡਿਟੇਲ ਆ।
ਜਰਸੀ ਸੰਧੂ ਸਾਹਿਬ, ਤੀਜਾ ਸੂਆ ਸੂਈ।
ਜਰਸੀ।
ਚਲੋ ਘਰ ਵਾਲੇ ਨੇ ਆਪਣਾ ਦੂਜਾ ਹੀ ਆਖਿਆ, ਪਰ ਆਪਾਂ ਫਿਰ ਵੀ ਤੀਜਾ ਮੰਨ ਕੇ ਯਾਨੀ ਕਿ ਦਿਆਂਗੇ ਜਿਹੜੇ ਵੀਰ ਭਰਾ ਨੇ ਲੈਣੀ ਆ।
ਹਾਂਜੀ, ਠੀਕ ਹੈ ਜੀ।
ਦੁੱਧ ਦੀ ਕਪੈਸਿਟੀ ਸੰਧੂ ਸਾਹਿਬ 15-16 ਕਿਲੋ ਦੀ ਆਰਾਮ ਨਾਲ ਇਹਦੀ ਦੂਜੇ ਸੂਏ ਰਹੀ ਆ, ਐਰ ਕੀ ਤੀਜਾ ਸੂਆ ਜੀ।
ਹੂੰ ਹੂੰ ਲਓ ਜੀ, ਅੱਜ ਦੁਪਹਿਰੇ ਕਿੰਨੇ ਕੁ ਵਜੇ ਸੂਈ ਆ?
ਇਹ ਸੰਧੂ ਸਾਹਿਬ 4-5 ਘੰਟੇ ਹੋਏ, ਜੇਰ ਜਾਰ ਪ੍ਰੋਪਰ ਪੈ ਗਈ ਇਹਦੀ।
ਮਗਰ ਬੱਚਾ ਕਿ ਵੱਛੀ ਸੀ?
ਵੱਛੀ ਹੈ ਜੀ,
ਫੀਮੇਲ ਕਾਫ।
ਵੱਛੀ ਆ।
ਹਾਂਜੀ।
ਲਓ ਜੀ, ਮਗਰ ਫੀਮੇਲ ਕਾਫ ਆ, ਜਰਸੀ ਬਰੀਡ ਦੇ ਵਿੱਚ ਇਹ ਵਹਿੜ ਆ ਦੋਸਤੋ। ਤੇ ਜੇਰ ਪ੍ਰੋਪਰ ਪੈ ਚੁੱਕੀ ਆ। ਕੋਈ ਵੀਰ ਜਿਹੜਾ ਵੀ ਖਰੀਦਦਾਰ ਆ ਰਿਹਾ, ਬਾਈ ਸੰਦੀਪ ਦੇ ਕੋਲ ਵੀਡੀਓ ਵੀ ਜਿਹੜੀ ਆ ਦੋਸਤੋ ਬਣੀ ਹੋਣੀ ਹੈ ਜੇਰ ਪ੍ਰੋਪਰ ਪਈ ਦੀ, ਉਹ ਕੋਈ ਵੀਰ ਵੀਡੀਓ ਵੇਖ ਕੇ ਵੀ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਜੇਰ ਪੈ ਗਈ ਹੈ ਜੀ।
ਤੇ ਹਾਈਟ ਜਿਹੜੀ ਮੀਡੀਅਮ ਆ, ਬਿਲਕੁਲ ਰੈੱਡ ਕਲਰ ਦੇ ਵਿੱਚ ਆ। ਅਡਰ ਦੀ ਕੁਆਲਿਟੀ ਕਾਫੀ ਬੈਸਟ, ਥਣ ਪੂਰਾ ਜਿਹੜਾ ਮੁੱਠੀ ਆ, ਠੀਕ ਆ। ਮੁੱਠੀ ਥਣ ਆ, ਥਣ ਦੀ ਕੁਆਲਿਟੀ ਜਿਹੜੀ ਦੋਸਤੋ ਬਹੁਤ ਖੂਬਸੂਰਤ ਆ, ਦੇਖੋ, ਠੀਕ ਆ। ਤਾਂ ਸੰਦੀਪ ਭਾਈ ਕੋਈ ਧਾਰਾਂ ਕੱਢੀਆਂ ਕੋਈ?
ਚੋਈ ਸੰਧੂ ਸਾਹਿਬ 4 ਕਿਲੋ ਵੱਛੀ ਚੋਈ ਹੈ ਜੀ।
ਅੱਛਾ ਜੀ, ਚੰਗੀ ਆ ਚਵਾਈ ਚੁਈ?
ਹਾਂਜੀ, ਬਹੁਤ ਜ਼ਿਆਦਾ ਚੰਗੀ ਨਿਕਲੀ ਹੈ ਜੀ।
ਲਓ,
ਬਾਕੀ ਸੀਲ ਸਲਾਗ ਗਿਆ, ਠੰਡੀ ਧੀਰੀ ਆ।
ਠੀਕ ਆ। ਤੇ ਨਸਲ ਬਰੀਡ ਜਿਹੜੀ ਦੋਸਤੋ ਫੁੱਲ ਬਟਾ ਫੁੱਲ ਤੁਸੀਂ ਵੇਖ ਸਕਦੇ ਜੇ, ਬਿਲਕੁਲ ਅੱਖਾਂ ਦੇ ਵਿੱਚ ਉਸੇ ਤਰ੍ਹਾਂ ਡੂੰਘਾਈ ਜਿਹੜੀ ਨਸਲ ਬਰੀਡ ਦੇ ਵਿੱਚ ਹੁੰਦੀ ਆ। ਜਰਸੀ ਬਿਲਕੁਲ ਛੋਟੇ ਜਿਹੇ ਕੰਨ ਨੇ ਤੇ ਆਹ ਥਣ ਲੇਵਾ ਜੀ।
ਆ ਲਓ ਜੀ, ਠੀਕ ਆ। ਠੀਕ ਆ ਸੰਦੀਪ ਭਾਈ, ਕੀ ਡਿਮਾਂਡ ਇਸ ਵੱਛੀ ਦੀ ਖੈਰ ਕਰਦਾ?
ਸੰਧੂ ਸਾਹਿਬ, ਮੁੱਲ ਭਾਵੇਂ 60 ਕਰੀਏ, 62 ਕਰੀਏ, 57,000 ਚੋਂ ਮਾਨਤਾਨ ਆਪਾਂ ਕਰ ਦਾਂਗੇ ਜੀ।
57 ਚੋਂ
ਹਾਂਜੀ, 57,000 ਚੋਂ ਮਾਨਤਾਨ ਕਰ ਦਾਂਗੇ, 56,000 ਦੀ ਲਾਸਟ ਦੇ ਦਾਂਗੇ ਜੀ।
56 ਦੀ?
ਹਾਂਜੀ,
ਠੀਕ ਆ ਵੀ, ਹਾਂ ਨਾਲ ਹੀ ਗੱਲਬਾਤ।
56 ਦੀ, ਹਾਂ ਨਾ, ਹਾਂਜੀ।
ਠੀਕ ਹੈ ਜੀ,
ਉਹਦੇ ਵਿੱਚ 200 ਰੁਪਇਆ ਸੰਧੂ ਸਾਹਿਬ ਛੋੜ ਹੀ ਹੋਊਗੀ।
ਠੀਕ ਆ।
ਹਾਂਜੀ, ਬਾਕੀ ਚਵਾ ਦੀ ਪਸਮਾ ਦੀ ਆਪਣੀ ਫੁੱਲ ਗਰੰਟੀ, ਚਾਹੇ ਕੋਈ ਆਨਲਾਈਨ ਵੀ ਮੰਗਾਉਂਦਾ, ਥਣਾਂ ਤੱਕ ਪ੍ਰੋਪਰ ਆਪਣੀ ਗਰੰਟੀ ਹੋਊਗੀ।
56,000 ਦੀ ਦੋਸਤੋ ਇਹ ਜਿਹੜੀ ਵੱਛੀ ਦਿੱਤੀ ਜਾਊਗੀ, ਠੀਕ ਆ।
ਜੇ ਰੁਪਈ ਦੀ ਵੀਡੀਓ ਆਪਾਂ ਉਹਨੂੰ ਪਾ ਦਾਂਗੇ ਜੀ।
ਠੀਕ ਆ ਜੀ, ਠੀਕ ਆ,
ਹਾਂਜੀ, ਦੁੱਧ ਵੀ 15-16 ਕਿਲੋ ਤੋਂ ਪਲੱਸ ਹੀ ਕੱਢੂਗੀ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਮਗਰ ਵੱਛੀ ਦੋਸਤੋ, ਵੱਛੀ ਇੱਕ ਵਾਰੀ ਤੁਸੀਂ ਦੇਖ ਲਓ, ਬਿਲਕੁਲ ਗਿੱਲੇ ਨਾੜੂ ਤੇ, ਠੀਕ ਆ। ਤੇ ਵੱਛੀ ਵੀ ਨਸਲ ਬਰੀਡ ਦੇ ਵਿੱਚ ਆ। ਚਲੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ HF ਜਿਵੇਂ ਕਿਸੇ ਨੇ ਟੀਕਾ ਭਰਾਇਆ ਹੋਵੇ, ਠੀਕ ਆ।
ਹਾਂਜੀ ਹਾਂਜੀ।
ਤੇ ਵਹਿੜ ਜਿਹੜੀ ਦੋਸਤੋ ਆਪ ਜਰਸੀ ਬਰੀਡ ਦੇ ਵਿੱਚ ਆ। ਬਹੁਤ ਵੀਰ ਜਿਹੜੀਆਂ ਫੋਨ ਕਾਲਾਂ ਕਰਦੇ ਆ ਵੀ ਡਿਮਾਂਡ ਰੱਖਦੇ ਆ ਵੀ ਇਹੋ ਜਿਹੇ ਪਸ਼ੂ ਖਰੀਦਣ ਦੀ, ਠੀਕ ਆ। ਅਗਲੀ ਸੰਦੀਪ ਭਾਈ ਜਿਹੜੀ ਆਪਣੇ ਕੋਲ ਇਹ ਵਹਿੜ ਆ।
ਸੰਧੂ ਸਾਹਿਬ, ਚਲੋ ਜਿਹੜੇ ਆਪਾਂ ਫਾਰਮਰ ਤੋਂ ਲਈ, ਉਹਨੇ ਤੇ ਆਪਾਂ ਨੂੰ ਆਖਿਆ ਕਿ ਦੂਜਾ ਸੂਆ ਹੀ ਆ।
ਠੀਕ ਆ।
ਜਿਹੜੇ ਵੀਰ ਨੇ ਵੀ ਆਪਣੇ ਤੋਂ ਲੈਣੀ ਆ, ਤੀਜਾ ਸੂਆ ਮੰਨ ਕੇ ਲੈ ਸਕਦਾ। 25-26 ਕਿਲੋ ਦੁੱਧ ਯਾਨੀ ਕਿ ਦੂਜੇ ਸੂਏ ਇਹਨੇ ਕੱਢਿਆ ਜੀ।
ਅੱਛਾ ਜੀ।
ਹੋ ਸਕਦਾ ਹੈ ਕਿ ਕੋਈ ਚੰਗੀ ਫਾਰਮਰ ਸਾਂਭ ਇਹਦੀ ਕਰੇ ਤੇ 30 ਤੋਂ ਪਲੱਸ ਵੀ ਚੱਲ ਸਕਦੀ ਆ।
ਹਾਂ।
ਬਾਕੀ ਦੁੱਧ ਅੱਗੇ ਸੰਧੂ ਸਾਹਿਬ ਪਾਏ ਦਾ। ਹਾਂਜੀ
ਲਓ ਵੀ ਦੋਸਤੋ, ਥਣ ਦੀ ਕੁਆਲਿਟੀ ਬਹੁਤ ਖੂਬਸੂਰਤ ਬਿਲਕੁਲ ਤੁਹਾਡੇ ਸਾਹਮਣੇ ਆ। ਵਿੱਥੀ ਵਿਰਲ ਕਾਫੀ ਸੋਹਣੀ ਆ ਥਣ ਦੇ ਵਿੱਚ, ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ। ਬਿਗ ਅਡਰ ਆ, ਵੱਡੇ ਅਡਰ ਸਾਈਜ਼ ਦੇ ਵਿੱਚ ਦੋਸਤੋ ਇਹ ਵੈੜ। ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ।
ਹਾਂਜੀ ਹਾਂਜੀ।
ਕੱਦ ਕੁੱਦ ਜਿਹੜਾ ਦੋਸਤੋ ਵੱਡੀਆਂ ਵੈੜਾਂ ਦੇ ਵਿੱਚ ਤੁਸੀਂ ਇਹਦੀ ਗਿਣਤੀ ਕਰ ਸਕਦੇ ਜੇ ਵੱਡੀਆਂ ਵੈੜਾਂ ਦੇ ਵਿੱਚ, ਠੀਕ ਆ ਜੀ। ਫੁੱਲ ਵੱਡੇ ਕੱਦ ਕਾਠ ਦੀ ਆ। ਤੇ ਦਿਨ ਸੰਦੀਪ ਭਾਈ ਪੂਰੇ ਆ?
ਸੰਧੂ ਸਾਹਿਬ ਪੂਰੇ ਆ, ਬਸ ਤਿਆਰ ਹੀ ਆ, ਅੱਜ ਸੂਬੇ ਸਵੇਰੇ ਸੂਬੇ ਬਿਲਕੁਲ ਤਿਆਰੀ ਹੈ ਜੀ।
ਠੀਕ ਆ, ਹੈ ਪੂਰੀ ਤਿਆਰੀ ਤੇ ਅੱਜ ਭਲਕ ਵਾਲਾ ਕੰਮ ਹੀ ਆ।
ਹਾਂਜੀ, ਬਾਕੀ ਤਪਾਈ ਤਪੂਈ ਵੀ ਬਹੁਤ ਜ਼ਿਆਦਾ ਚੰਗੀ ਲੱਗੀ ਹੈ, ਯਾਨੀ ਕਿ ਤਿੱਪਣ ਤੱਪਣ ਵੀ ਬਹੁਤ ਹੀ ਜ਼ਿਆਦਾ ਚੰਗੀ ਆ।
ਠੀਕ ਹੈ ਜੀ, ਠੀਕ ਹੈ ਜੀ।
ਥਣ ਥੁਣ ਵੀ ਸੰਧੂ ਸਾਹਿਬ ਚੰਗਾ ਲੱਗਾ।
ਲਓ ਜੀ, ਅੱਜ ਭਲਕ ਦੋਸਤੋ ਬਿਲਕੁਲ ਕਿਸੇ ਟਾਈਮ ਵੀ ਸੂ ਸਕਦਾ ਪਸ਼ੂ, ਹੋ ਸਕਦਾ ਵੀ ਜੇਕਰ ਕੋਈ ਵੀਰ ਖਰੀਦਦਾ ਤੇ ਸਫ਼ਰ ਦੇ ਦੌਰਾਨ ਵੀ ਸੂ ਸਕਦੀ ਹੈ, ਠੀਕ ਹੈ ਜੀ।
ਬਾਕੀ
ਹੈ ਪ੍ਰੋਪਰ ਤਿਆਰੀ ਹੈ। ਤੇ 25 ਪਲੱਸ ਜਿਹੜੀ ਆ ਦੋਸਤੋ ਪਹਿਲਿਆਂ ਸੂਇਆਂ ਦੇ ਵਿੱਚ ਜਿਹੜੀ ਆ ਚਵਾਈ ਇਹਨੇ ਕਰਵਾਈ ਆ। ਸੋ ਦੱਸਣ ਮੁਤਾਬਕ ਵੀਰ ਦੇ ਆ ਵੀ ਬਾਕੀ ਅੱਗੇ ਕੋਈ ਚੰਗੀ ਸੇਵਾ ਕੋਈ ਕਰੂਗਾ ਫਾਰਮਰ ਵੀਰ ਤਾਂ ਦੁੱਧ ਦੋਸਤੋ ਤੁਸੀਂ ਚੰਗਾ ਲੈ ਸਕਦੇ ਵੀ ਜਿਹੋ ਜਿਹੀ ਅਡਰ ਦੀ ਕੁਆਲਿਟੀ ਆ।
ਚੰਗੀ ਵੀਰ ਕੋਈ
ਇਹਨੂੰ ਇੱਥੋਂ ਇੱਕ ਆਪਾਂ ਆਈਡੀਆ ਜ਼ਰੂਰ ਲਾ ਲੈਂਦੇ ਆ, ਠੀਕ ਹੈ ਜੀ। ਇੱਕ ਆਈਡੀਆ ਲੱਗ ਜਾਂਦਾ ਵੀ 25 ਤੋਂ ਪਲੱਸ, 25 30, 25 30 ਦੇ ਦਰਮਿਆਨ ਵੀ ਚੱਲ ਸਕਦੀ ਆ, ਜਿਹੋ ਜਿਹੀ ਅਡਰ ਦੀ ਕੁਆਲਿਟੀ ਆ। ਤੇ ਬਾਕੀ ਸੰਦੀਪ ਭਾਈ ਤਿੱਪਣ?
ਬਿਲਕੁਲ ਸੰਧੂ ਸਾਹਿਬ ਤਿੱਪਣ ਓਕੇ ਆ।
ਹਾਂਜੀ
ਬਾਕੀ ਚਾਹੇ ਕੋਈ ਵੀ ਵੀਰ ਆਨਲਾਈਨ ਵੀ ਆਪਣੇ ਤੋਂ ਲੈਂਦਾ ਵਾ, ਜੇ ਤੇ ਅੱਜ ਹੀ ਵੱਛੀ ਸੂਬੀ ਰਾਤ ਨੂੰ, ਉਹਦੀ ਆਪਾਂ ਜੇਰ ਜੂਰ ਦੀ ਵੀਡੀਓ ਪ੍ਰੋਪਰ ਉਹਨੂੰ ਪਾ ਦਾਂਗੇ।
ਹਾਂਜੀ ਹਾਂਜੀ,
ਬਾਕੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ।
ਠੀਕ ਆ।
ਚਲੋ ਦੁੱਧ ਦੀ ਵੀ ਕਪੈਸਿਟੀ ਜਿਸ ਹਿਸਾਬ ਨਾਲ ਇਹਦਾ ਆਰਡਰ ਆ, ਉਹਦੇ ਹਿਸਾਬ ਨਾਲ ਆਪਾਂ 30 ਤੋਂ ਪਲੱਸ ਵੀ ਇਹਨੂੰ ਮੰਨ ਸਕਦੇ ਆ, ਪਰ ਆਪਾਂ 25 ਤੋਂ ਪਲੱਸ ਤੇ ਯਾਨੀ ਕਿ ਜਿਹੜੇ ਫਾਰਮਰ ਤੋਂ ਲਈ ਉਹਨਾਂ ਚੋਇਆ ਜੀ। ਹਾਂ, 25 ਤੋਂ ਪਲੱਸ ਚੋਇਆ ਵਾ।
25 ਤੋਂ ਪਲੱਸ, ਬਿਲਕੁਲ।
ਬਾਕੀ ਵੱਛੀ ਦੁੱਧ 30 ਕਿਲੋ ਹੀ ਪਾ ਦੂਗੀ ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਆਰਡਰ ਆ।
ਲਓ ਵੀ ਦੋਸਤੋ, ਬਾਕੀ ਆਈਡੀਆ ਆਪਾਂ ਲਾ ਸਕਦੇ ਹਾਂ, ਸਹੀ ਹੈ ਜੀ, ਅੰਦਾਜ਼ਾ ਲੱਗ ਜਾਂਦਾ ਵੀ ਅਡਰ ਦੀ ਕੁਆਲਿਟੀ ਸੋਹਣੀ ਆ, ਵੱਡੇ ਅਡਰ ਸਾਈਜ਼ ਦੇ ਵਿੱਚ ਆ ਤੇ ਦਿਨ ਪੂਰੇ ਆ ਦੋਸਤੋ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਅੱਜ ਭਲਕ ਪੂਰੀ ਤਿਆਰੀ ਤੇ ਆ। ਬਾਕੀ ਤੁਸੀਂ ਥਣ ਦੀ ਕੁਆਲਿਟੀ ਇੱਕ ਵਾਰੀ ਜ਼ਰੂਰ ਦੇਖੋ ਨੇੜੇ ਤੋਂ, ਆਹ ਕਰੋ ਚੈੱਕ, ਠੀਕ ਆ। ਸੋ ਮੁੱਠੀ ਥਣ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਬਿਲਕੁਲ ਮੁੱਠੀ ਥਣ, ਹੱਥੀਂ ਚਵਾਈ ਵਾਲਾ ਥਣ ਲੱਗਾ। ਤਪਾਈ ਤਪੂਈ ਜਿਹੜੀ ਆ ਦੋਸਤੋ ਬਿਲਕੁਲ ਇੱਕ ਨੰਬਰ ਆ। ਕੋਈ ਵੀਰ ਜੇਕਰ ਪਹਿਲਾਂ ਖਰੀਦਦਾ ਗੱਭਣ ਤੇ ਆਪਦੀ ਤਿੱਪ ਕੇ ਤਸੱਲੀ ਕਰ ਲਿਓ, ਜੇਕਰ ਦੋਸਤੋ ਸੂ ਪੈਂਦੀ ਆ ਆਪਦਾ ਬਿਲਕੁਲ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਇਹਦਾ ਮੁੱਲ ਸੰਦੀਪ ਕੀ ਦੱਸਤਾ?
ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਲੋਕੀ 1.5 ਵੀ ਮੰਗੀ ਜਾਂਦੇ, 2 ਵੀ ਮੰਗੀ ਜਾਂਦੇ, 2.5 ਵੀ ਮੰਗੀ ਜਾਂਦੇ ਆ।
ਹਾਂਜੀ
ਮੁੱਲ ਕਰਾਉਣਾ ਸੰਧੂ ਸਾਹਿਬ 1.30 ਕਰਦੇ ਆ।
ਹਾਂਜੀ,
ਹਾਂ ਨਾ ਜਿਹੜੀ ਜੈਸ ਨੋ ਆ 1,10,000 ਦੀ ਵੱਛੀ ਦੇਵਾਂਗੇ, 1.10 ਦੀ ਵੱਛੀ ਦੇਵਾਂਗੇ।
1.10।
ਹਾਂਜੀ, ਚਾਹੇ ਕੋਈ ਚੋ ਕੇ ਸੂਈ ਸਵਾਈ ਆਪਣੇ ਤੋਂ ਲੈ ਜਾਏ, ਆਪਣੇ ਖਾਤੇ 'ਚ 10,000 ਰੁਪਇਆ ਸਾਈ ਪਾ ਦੇ, ਤਾਂ ਵੀ ਆਪਾਂ ਨੂੰ ਕੋਈ ਇਤਰਾਜ਼ ਨਹੀਂ ਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 1,10,000 ਲੈਣ ਦੇਣ, ਠੀਕ ਆ। ਤੇ ਡਿਮਾਂਡ ਵੀਰ ਨੇ ਦੱਸਤੀ ਆ, ਬਾਕੀ ਲੈਣ ਦੇਣ ਵੀ ਦੱਸਤਾ, ਬਾਕੀ ਅੱਗੋਂ ਕਿਸੇ ਵੀਰ ਦੀ ਸਮਝ ਆ, ਠੀਕ ਆ ਜੀ। ਪੈਸੇ ਲਾਉਣੇ ਆ, ਆਪਦੀ ਨਰਕ ਪਰਖ ਤੁਸੀਂ ਕਰ ਲਿਓ, ਠੀਕ ਆ। ਵੱਛੀ ਚੰਗੀ ਆ, ਕੱਦ ਕੁੱਦ ਬਹੁਤ ਵਧੀਆ, ਉੱਚੇ ਕੱਦ ਕਾਠ ਦੇ ਵਿੱਚ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਆਹ ਕ੍ਰਾਸ ਵਿੱਚ ਤੁਹਾਨੂੰ ਵੈੜ ਦਿਖਾਉਣੀ ਹੈ ਦੋਸਤੋ। ਇਹ ਗੱਭਣ ਹੈ ਬਾਈ ਸੰਦੀਪ?
ਗੱਭਣ ਸੰਧੂ ਸਾਹਿਬ।
ਠੀਕ ਆ। ਇਹਦੀ ਕਿੰਨੀ ਕੁ ਹਜੇ ਪਏ ਦਿਨ ਪੈਂਡਿੰਗ?
ਦੂਜਾ ਸੂਆ ਸੰਧੂ ਸਾਹਿਬ, ਪਹਿਲੇ ਸੂਏ 15-16 ਕਿਲੋ ਦੀ ਮਿਲਕਿੰਗ ਇਹਦੀ ਰਹੀ ਆ।
ਅੱਛਾ ਜੀ।
ਬਾਕੀ ਤਿੱਪਣ ਤਾਂ ਆਪਣੇ ਵੀ ਬਿਲਕੁਲ ਓਕੇ ਆ, ਥਣਾਂ ਦੀ ਆਪਣੀ ਪ੍ਰੋਪਰ ਇਹਦੀ ਵੀ ਗਾਰੰਟੀ ਹੋਊਗੀ ਜੀ।
ਹਾਂ, ਹੁਣ ਦੂਜਾ ਸੂਆ।
ਹਾਂਜੀ, ਦੂਜਾ
ਲਓ ਜੀ, ਸੈਕਿੰਡ ਟਾਈਮਰ ਦੋਸਤੋ ਹੁਣ ਸੂਣ ਜਾ ਰਹੀ ਆ ਤੇ ਦਿਨ ਹਜੇ ਲੈ ਜੂਗੀ 5-4।
ਲੈ ਇਹਨੇ ਸੰਧੂ ਸਾਹਿਬ ਆ ਜੀ।
ਆ ਲਓ, 5-4 ਦਿਨ ਕੱਢਦੀ ਆ ਦੋਸਤੋ। ਇਹ ਦੂਜਾ ਸੂਆ, ਠੀਕ ਆ। ਤੇ ਲੇਵਾ ਲੂਆ ਇਹਦਾ ਵੀ ਸੋਹਣਾ ਬਣਿਆ, ਠੀਕ ਆ। ਤੇ 2-4 ਦਿਨ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਤਿਆਰੀ ਹੋਰ ਕਰ ਜੂਗੀ ਵੈੜ। ਬਾਕੀ ਥਣ ਥੁਣ ਦੀ ਜੇਕਰ ਮੇਨ ਗੱਲ ਕਰ ਲਈਏ ਤੇ ਥਣ ਹੱਥੀਂ ਚਵਾਈ ਵਾਲਾ, ਆਹ ਦੇਖੋ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਮੀਡੀਅਮ ਹਾਈਟ ਵੀ ਮੰਨ ਸਕਦੇ ਆ, ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਵੀ ਆਪਾਂ ਕਹਿ ਦਿੰਦੇ ਆ, ਪਰ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰ ਰਿਹਾ ਤੇ ਜਿਹੜਾ ਵੀਰ ਬਿਲਕੁਲ ਦੇਖ ਕੇ ਸੌਦਾ ਕਰ ਰਿਹਾ, ਉਹਨੂੰ ਬਿਲਕੁਲ ਸਾਹਮਣੇ ਜਿਹੜੀ ਦੋਸਤੋ ਤੁਹਾਨੂੰ ਪਤਾ ਲੱਗ ਹੀ ਜਾਣਾ ਵੈੜ ਦਾ ਕੱਦ ਕਾਠ, ਠੀਕ ਆ। ਆਹ ਦੇਖੋ, ਠੀਕ ਆ। ਤੋਰ ਦੇ ਸੰਦੀਪ, ਥੋੜ੍ਹਾ ਹੋਰ ਤੋਰ ਦੇ ਯਾਰ, ਠੀਕ ਆ। ਸੋ ਵੈੜਾਂ ਤਿੰਨ ਸੀ ਦੋਸਤੋ ਅੱਜ ਵੀਰ ਸੰਦੀਪ ਦੇ ਕੋਲ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰਨੀ ਹੈ ਦੋਸਤੋ। ਵੈੜਾਂ ਵੇਖ ਸਕਦੇ ਜੇ ਅੱਖੀਂ। ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ, ਬਿਲਕੁਲ ਵੀਡੀਓ ਕਾਲ ਤੇ ਆਪਣੀ ਤਪਾ ਕੇ ਤਸੱਲੀ ਕਰ ਲਿਓ। ਜਿਹੜਾ ਪਸ਼ੂ ਸੂਇਆ, ਇੱਕ ਅੱਧੇ ਡੰਗ ਜਿਹੜੀ ਚੁਆਈ ਕਰਵਾ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਠੀਕ ਆ। ਅੱਛਾ ਸੰਦੀਪ, ਕਿੰਨੀ ਡਿਮਾਂਡ ਹੈ ਇਸ ਵੱਛੀ ਦੀ?
ਸੰਧੂ ਸਾਹਿਬ ਮੁੱਲ ਆਪਾਂ ਬਿਲਕੁਲ ਜਾਇਜ਼ ਹੀ ਕਰਨਾ।
ਨਾ
ਵੱਛੀ ਤੇ ਚਲੋ 55,000 ਦੀ ਹੈਗੀ ਆ, ਮੁੱਲ ਕਰਦੇ ਆ ਆਪਾਂ 52,000 ਰੁਪਿਆ, ਜਿਹੜਾ ਦੇ ਲਿਆ ਸੰਧੂ ਸਾਹਿਬ 47,000 ਦੀ ਹਾਂ ਨਾ ਦੇ ਦਾਂਗੇ ਜੀ, 47 ਦੀ ਹਾਂ ਨਾ ਦੇ ਦਾਂਗੇ ਜੀ।
ਹੂੰ ਹੂੰ 47 ਦੀ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਡਿਮਾਂਡ ਵੀ ਦੱਸਤੀ ਆ 47,000 ਲੈਣ ਦੇਣਾ। ਸੋ
ਬਾਕੀ ਚੰਗੀ ਵੱਛੀ, ਢਿੱਲ ਢੁੱਲ ਚੰਗੀ ਬਣੂ, ਚੰਗੀ ਸਾਫ ਸੁਥਰੀ ਚੰਗੀ ਹੈ ਜੀ।
ਠੀਕ ਹੈ ਜੀ।
ਠੀਕ ਆ, ਇੱਕ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਕਿ 5-4 ਦਿਨ ਹਜੇ ਕੱਢਦੀ ਆ।
ਹਾਂਜੀ ਹਾਂਜੀ।
ਲੇਵਾ ਹੋਰ ਤਿਆਰ ਕਰ ਜੂਗੀ ਦੋਸਤੋ, ਜੇਕਰ ਪੂਰੇ ਦਿਨਾਂ ਤੇ ਪਸ਼ੂ ਸੂਪੇ ਤੇ ਚਲੋ ਓਨਾ ਹੀ ਵਾਧਾ ਹੋ ਜਾਂਦਾ, ਠੀਕ ਆ। ਤੇ ਇਹ ਤਿੰਨ ਨਗ ਸੀਗੇ ਬਾਈ ਸੰਦੀਪ, ਪਸ਼ੂ ਹੋਰ ਵੀ ਫਿਰ ਆਏ ਸੀਗੇ ਆਪਣੇ?
ਹਾਂਜੀ ਸੰਧੂ ਸਾਹਿਬ, ਅੱਜ 8 ਨਗ ਹੀ ਆਪਣੇ ਕੋਲ, ਜਿਹਦੇ ਵਿੱਚੋਂ 3 ਸਵੇਰੇ ਸੇਲ ਕੀਤੇ ਆ, 2 ਪਰਲੀਆਂ ਵੱਜੀਆਂ ਜੀ।
ਅੱਛਾ ਜੀ। ਉਹ ਵਹਿੜਾਂ ਸੇਲ ਹੋ ਚੁੱਕੀਆਂ ਨੇ?
ਹਾਂਜੀ, ਉਹ ਵੀ ਸੇਲ ਹੋ ਚੁੱਕੀਆਂ ਜੀ।
ਠੀਕ ਹੈ ਜੀ।
ਹੁਣ ਫਿਲਹਾਲ ਆਪਣੇ ਕੋਲ ਤਿੰਨੇ ਨਗ ਹੀ ਆ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਨੰਬਰ ਆਪਣੇ ਬੋਲ ਦਿਓ ਸੰਦੀਪ।
84370 ਜੀ 38939 ਜੀ।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਵੀਰ ਸੰਦੀਪ ਸਿੰਘ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਨੰਬਰ ਸਕਰੀਨ ਦੇ ਉੱਪਰ ਲੱਗਾ, ਨੰਬਰਾਂ ਤੇ ਕਾਲ ਕਰ ਸਕਦੇ ਜੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।